ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਪ੍ਰਬੰਧਾਂ ਦੀ ਜ਼ਿੰਮੇਵਾਰੀ ਖੋਹ ਕੇ E T P B ਯਾਨੀ ਕਿ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਨੂੰ ਸੌਂਪੀ ਗਈ ਹੈ। ਤਿੰਨ ਨਵੰਬਰ ਦੀ ਇਹ ਚਿੱਠੀ ਦੇਖੋ। E T P B ਦੇ ਕੰਟਰੋਲ ਹੇਠ ਪ੍ਰੋਜੈਕਟ ਮੈਨੇਜਮੈਂਟ ਯੂਨਿਟ ਬਣਾਈ ਗਈ ਹੈ, ਜੋ ਕਰਤਾਰਪੁਰ ਸਾਹਿਬ ਦਾ ਪ੍ਰਬੰਧ ਤੇ ਰੱਖ ਰਖਾਅ ਵੇਖੇਗੀ। ਯੂਨਿਟ ਦੇ ਨੌਂ ਮੈਂਬਰ ਨੇ, ਇਹਨਾਂ ਚੋਂ ਇੱਕ ਵੀ ਸਿੱਖ ਨੁਮਾਇੰਦਾ ਨਹੀਂ ਹੈ। ਪਾਕਿਸਤਾਨ 'ਚ E T P B ਨੂੰ I S I ਪੂਰੇ ਤਰੀਕੇ ਨਾਲ ਕੰਟਰੋਲ ਕਰਦੀ ਹੈ, ਯਾਨੀ ਕਿ ਹੁਣ ਕਰਤਾਰਪੁਰ ਸਾਹਿਬ ਗੁਰਦੁਆਰੇ ਦਾ ਰੱਖ ਰਖਾਅ I S I ਦੀ ਨਿਗਰਾਨੀ 'ਚ ਹੋਵੇਗਾ। ਮੁਹੰਮਦ ਤਾਰਿਕ ਖਾਨ ਨੂੰ ਪ੍ਰੋਜੈਕਟ ਮੈਨੇਜਮੈਂਟ ਯੂਨਿਟ ਦਾ C E O ਬਣਾਇਆ ਗਿਆ ਹੈ। ਇਸ ਚਿੱਠੀ 'ਚ ਇੱਕ ਹੋਰ ਬੇਹੱਦ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇੱਕ ਪ੍ਰੋਜੈਕਟ ਬਿਜ਼ਨਸ ਪਲਾਨ ਨੂੰ ਲਾਗੂ ਕੀਤਾ ਜਾਏਗਾ, ਯਾਨੀ ਕਿ ਇਮਰਾਨ ਖਾਨ ਸਰਕਾਰ ਸ਼ਰਧਾ ਦੇ ਇਸ ਧੁਰੇ ਨੂੰ ਪੈਸੇ ਕਮਾਉਣ ਦਾ ਜ਼ਰੀਆ ਬਣਾਉਣਾ ਚਾਹੁੰਦੀ ਹੈ। ਮੁੱਦਾ ਭਾਰਤ ਸਰਕਾਰ ਤੱਕ ਪਹੁੰਚਾ ਦਿੱਤਾ ਗਿਆ ਹੈ ਤੇ ਸਾਰੇ ਇੱਕ ਸੁਰ 'ਚ ਪਾਕਿਸਤਾਨ ਦੇ ਫੈਸਲੇ ਦੀ ਨਿਖੇਧੀ ਕਰ ਰਹੇ ਨੇ ਤੇ ਇਹੀ ਕਹਿ ਰਹੇ ਨੇ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁੜ ਤੋਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਮਿਲੇ।
आज हमारा ये डेलीगेशन जो पाकिस्तान के अंदर गुरुद्वारा करतारपुर साहिब का जो प्रबंध पाकिस्तान की सरकार ने पाकिस्तान गुरुद्वारा प्रबंधक कमेटी की बजाय वहाँ का एक E T B B board, जिसको कि I S I run करती है, जिसके अंदर चार मेंबर मिनॉरिटीज़ के थे, जिसमें ये दो सिख मिनॉरिटी के मेंबर थे, महेंद्रपाल सिंह एम एल ए और एक साथी, और एक क्रिश्चियन थी बानो, और एक हिंदू मेंबर थे, मेंबर पार्लियामेंट जो थे और एम एन ए थे, उनको बाहर निकाला पहले E T B B ने। चार मिनॉरिटी के मेंबर बाहर निकाल के नौ के नौ मेंबर जो हैं वो अपने वहां से डालकर, और फिर गुरुद्वारे का प्रबंध जो है करतारपुर साहिब का, वो दरबार साहिब का प्रबंध ईटीबीबी के हाथ में थमा दिया और ईटीबी बोर्ड जिसके हैंडओवर किया गया उसमें से भी सारे मिनॉरिटीज के मेंबर को बाहर निकाल दिया गया, दोनों सिख मेंबर को बाहर निकाल दिया गया। ये बड़ा चिंताजनक विषय है। हम आज पाकिस्तान की सरकार को भी अल्टीमेटम देते हैं, या तो हमारा दो दिन के अंदर अंदर इस मसले का निपटारा किया जाए, तुरंत दोबारा कैबिनेट बुलाई जाए और हमारा ये ऑर्डर कैंसिल किया जाए, नहीं तो हम मजबूर हो जाएंगे हम सड़कों पर उतरने के लिए। हमें चाहे किस हद तक भी विरोध को ले जाना पड़े, पूरे देश और दुनिया के सिख इसका सड़कों पर उतर कर भी विरोध करेंगे और किसी सूरत में इस नापाक कोशिश को कामयाब नहीं होने देंगे।
ਬਹੁਤ ਅਫਸੋਸ ਦੀ ਗੱਲ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਆਪਣਾ ਅੰਤਲਾ ਸਮਾਂ ਜਿਹੜਾ ਅਸੀਂ ਬਿਤਾਇਆ ਸੀ, ਜਿੱਥੇ ਹੀ ਕਿਰਤ ਕਰਨ ਦਾ ਸੰਦੇਸ਼ ਸਾਰੇ ਸੰਸਾਰ ਨੂੰ ਦਿੱਤਾ ਸੀ, ਔਰ ਪਿਛਲੇ ਸਾਲ ਜੋ ਲਾਂਘਾ ਸੀ ਦੋਨਾਂ ਸਰਕਾਰਾਂ ਨੇ ਆਪ 'ਚ ਗੱਲਬਾਤ ਕਰਕੇ ਉਹ ਖੋਲ੍ਹਿਆ ਗਿਆ ਸੀ। ਸਿੱਖਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਪਾਈ ਗਈ ਸੀ ਔਰ ਬਹੁਤ ਸਾਰੇ ਸਿੱਖ ਸੰਗਤਾਂ ਉੱਥੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਸਨ। ਸੋ ਜੋ ਹੁਣ ਮੈਂ ਸਮਝਦਾ ਕਿ ਪਾਕਿਸਤਾਨ ਸਰਕਾਰ ਨੇ ਜੋ ਫੈਸਲਾ ਕੀਤਾ ਹੈ, ਬਹੁਤ ਹੀ ਦੁਖਦਾਈ ਹੈ, ਬਹੁਤ ਮੰਦਭਾਗਾ ਹੈ, ਕਿਉਂਕਿ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਪ੍ਰਬੰਧ ਸੀ ਉਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਾ ਉੱਥੇ ਕੀਤਾ ਜਾਂਦਾ ਸੀ, ਲੇਕਿਨ ਹੁਣ ਉੱਥੋਂ ਲੈ ਕੇ ਜੋ ਪਾਕਿਸਤਾਨ ਸਰਕਾਰ ਨੇ ਪ੍ਰੋਜੈਕਟ ਮੈਨੇਜਮੈਂਟ ਯੂਨਿਟ ਨੂੰ ਜਿਹੜਾ ਦਿੱਤਾ ਗਿਆ ਹੈ, ਔਰ ਮੈਂ ਸਮਝਦਾ ਇਹ ਬਹੁਤ ਹੀ ਮੰਦਭਾਗਾ ਹੈ, ਕਿਉਂਕਿ ਗੁਰੂ ਘਰਾਂ ਦੇ ਜਿਹੜੇ ਪ੍ਰਬੰਧ ਨੇ ਉਹ ਸਿੱਖ ਮੈਨੇਜਮੈਂਟ ਜਾਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੀ ਕਰ ਸਕਦੀਆਂ ਨੇ। ਉਹਨਾਂ ਨੂੰ ਪੂਰੀ ਮਰਿਆਦਾ ਦਾ ਪਤਾ ਹੁੰਦਾ ਹੈ, ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਚਲਾਉਣਾ ਸਾਰਾ ਉਹਨਾਂ ਨੂੰ ਪਤਾ ਹੁੰਦਾ ਹੈ। ਹੁਣ ਇੱਕ ਗੈਰ ਸਿੱਖਾਂ ਨੂੰ ਜਿਹੜਾ ਉੱਥੋਂ ਦਾ ਪ੍ਰਬੰਧ ਜਿਹੜਾ ਦਿੱਤਾ ਗਿਆ, ਮੈਂ ਉਸ ਦੀ ਬਹੁਤ ਘੋਰ ਨਿੰਦਿਆ ਵੀ ਕਰਦਾਂਗਾ ਔਰ ਪਾਕਿਸਤਾਨ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਾਂਗੇ ਕਿ ਇਹ ਜਿਹੜਾ ਫੈਸਲਾ ਹੈ ਉਹਨੂੰ ਤੁਰੰਤ ਉਹ ਵਾਪਸ ਲਿਆ ਜਾਵੇ।
ਮੋਦੀ ਕੈਬਨਿਟ ਚੋਂ ਬਾਹਰ ਆ ਚੁੱਕੇ ਬਠਿੰਡਾ ਤੋਂ ਅਕਾਲੀ ਦਲ ਦੀ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਵੀ ਇਸ ਤੇ ਵੱਡਾ ਇਤਰਾਜ਼ ਜ਼ਾਹਰ ਕੀਤਾ।
ਪਾਕਿਸਤਾਨ ਦੇ ਲਗਾਤਾਰ ਮਾਈਨੋਰਿਟੀਜ਼ ਦੇ ਖਿਲਾਫ ਅਤਿਆਚਾਰ ਦੀ ਗੱਲਾਂ ਸੁਣਦੇ ਆਏ ਹਾਂ, ਲੇਕਿਨ ਅੱਜ ਇੱਕ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਕਿ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਕਿਸੇ ਦੇਸ਼ ਦੀ ਸਰਕਾਰ ਨੇ ਕਿਸੇ ਮਾਈਨੋਰਿਟੀ ਕਮਿਊਨਿਟੀ ਦੀ ਧਾਰਮਿਕ ਸਥਾਨ ਤੇ ਕਬਜ਼ਾ ਕਰਕੇ ਉਹਦਾ ਕੰਟਰੋਲ ਲੈ ਲਿੱਤਾ ਹੈ। ਸ਼੍ਰੀ ਕਰਤਾਰਪੁਰ ਸਾਹਿਬ, ਜਿਹੜਾ ਸਿੱਖ ਧਰਮ ਦੇ ਨਾਲ ਸਾਡੇ ਪਹਿਲੇ ਗੁਰੂ ਸਾਹਿਬ ਜਿਨ੍ਹਾਂ ਨੇ ਨੀਂਹ ਰੱਖੀ ਸੀ ਸਿੱਖ ਧਰਮ ਦੀ, ਉਹਨਾਂ ਦੇ ਨਾਲ ਜੁੜਿਆ ਹੋਇਆ ਇਤਿਹਾਸਿਕ ਗੁਰਦੁਆਰਾ ਸਾਹਿਬ, ਅਠਾਰਾਂ ਸਾਲ ਗੁਰੂ ਸਾਹਿਬ ਨੇ ਉੱਥੇ ਆਪਣੇ ਜੀਵਨ ਦੇ ਬਿਤਾਏ।
ਤੇ ਇਸ ਧਾਰਮਿਕ ਸਥਾਨ ਨੂੰ, ਜਿੱਥੇ ਪਾਕਿਸਤਾਨ ਦੀ SGPC, ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਦੀ ਸੇਵਾ ਸੰਭਾਲ ਕਰਦੀ ਸੀ, ਸਾਰੇ ਮਰਿਆਦਾ ਦੇ ਨਾਲ ਉਸ ਗੁਰਦੁਆਰੇ 'ਚ ਸਭ ਕੁਝ ਹੁੰਦਾ ਸੀ, ਲੇਕਿਨ ਪਾਕਿਸਤਾਨ ਸਰਕਾਰ ਨੇ ਹੁਣ ਪਾਕਿਸਤਾਨ ਦੀ SGPC ਤੋਂ ਇਹਦਾ ਕਬਜ਼ਾ ਛੀਨ ਕੇ ਇਹਨਾਂ ਨੇ ਇੱਕ ਪ੍ਰੋਜੈਕਟ ਮੈਨੇਜਮੈਂਟ ਕਮੇਟੀ ਨੂੰ ਦੇ ਦਿੱਤਾ ਹੈ, ਜਿਹਦੇ ਵਿੱਚ ਨੌਂ ਮੈਂਬਰ ਹੈਗੇ ਤੇ ਉਹ ਸਾਰੇ ਨੌਂ ਮੈਂਬਰਾਂ ਦੇ ਵਿੱਚੋਂ ਇੱਕ ਵੀ ਸਿੱਖ ਮੈਂਬਰ ਨਹੀਂ ਹੈਗਾ ਤੇ ਪੂਰਾ ਕਬਜ਼ਾ ਉਹਨਾਂ ਨੇ ਨਾਨ ਸਿੱਖਸ ਦੇ ਹੱਥ ਵਿੱਚ ਦਿੱਤਾ ਹੈਗਾ। ਇੱਕ ਇਤਿਹਾਸਿਕ ਗੁਰਦੁਆਰਾ ਜਿਹਦੇ ਨਾਲ ਦੁਨੀਆ ਭਰ ਦੇ ਸਿੱਖਾਂ ਦੀ ਆਸਥਾ ਜੁੜੀ ਹੋਈ ਹੈ, ਅੱਜ ਉਸ ਗੁਰਦੁਆਰੇ ਦੀ ਸੇਵਾ ਸੰਭਾਲ, ਮੈਨੇਜਮੈਂਟ, ਮਰਿਆਦਾ ਇੱਕ ਨਾਨ ਸਿੱਖ ਬਾਡੀ ਨੂੰ ਦੇ ਕੇ ਇਹ ਸਿੱਖਾਂ ਦੇ ਦਿਲ 'ਚ ਬਹੁਤ ਵੱਡੀ ਸੱਟ ਮਾਰੀ ਹੈ।
ਸਿੱਖ ਜਥੇਬੰਦੀਆਂ ਦੇ ਇਸ ਰੋਸ ਤੋਂ ਬਾਅਦ ਭਾਰਤ ਸਰਕਾਰ ਨੇ ਵੀ ਪਾਕਿਸਤਾਨ ਨੂੰ ਜਵਾਬ ਦਿੱਤਾ ਹੈ।
ਸਾਨੂੰ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਪ੍ਰਬੰਧ ਤੇ ਰੱਖ ਰਖਾਵ ਦੀ ਜ਼ਿੰਮੇਵਾਰੀ ਸਿੱਖਾਂ ਦੀ ਜਥੇਬੰਦੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਲੈ ਕੇ ਇੱਕ ਗੈਰ ਸਿੱਖ ਸੰਸਥਾ ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਨੂੰ ਦੇਣ ਜਾ ਰਿਹਾ ਹੈ। ਪਾਕਿਸਤਾਨ ਦਾ ਇੱਕ ਤਰਫਾ ਫੈਸਲਾ ਬੇਹੱਦ ਨਿੰਦਣਯੋਗ ਹੈ ਤੇ ਕਰਤਾਰਪੁਰ ਸਾਹਿਬ ਲਾਂਘੇ ਦੇ ਨਾਲ ਜੁੜੀਆਂ ਸਿੱਖ ਭਾਵਨਾਵਾਂ ਦੇ ਖਿਲਾਫ ਹੈ। ਪਾਕਿਸਤਾਨ ਘੱਟ ਗਿਣਤੀ ਸਿੱਖ ਭਾਈਚਾਰੇ ਦੇ ਹੱਕਾਂ ਤੇ ਟਾਰਗੇਟ ਕਰ ਰਿਹਾ ਹੈ। ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਦੁੱਖ ਜ਼ਾਹਰ ਕੀਤਾ ਹੈ। ਇਸ ਤਰ੍ਹਾਂ ਦੇ ਕਦਮ ਪਾਕਿਸਤਾਨ ਸਰਕਾਰ ਦੀ ਅਸਲੀਅਤ ਸਾਹਮਣੇ ਲਿਆਉਂਦੇ ਨੇ ਤੇ ਇਸ ਦੀ ਹਕੂਮਤ ਘੱਟ ਗਿਣਤੀ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਦੇ ਹੱਕਾਂ ਤੇ ਭਲਾਈ ਦੇ ਲੰਬੇ ਚੌੜੇ ਦਾਅਵੇ ਕਰਦੀ ਹੈ। ਪਾਕਿਸਤਾਨ ਮਨਮਾਨੀ ਭਰੇ ਫੈਸਲੇ ਨੂੰ ਵਾਪਸ ਲਵੇ ਤਾਂ ਕਿ ਘੱਟ ਗਿਣਤੀ ਸਿੱਖ ਭਾਈਚਾਰਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਪ੍ਰਬੰਧਾਂ ਦੀ ਜ਼ਿੰਮੇਵਾਰੀ ਤੋਂ ਵਾਂਝਾ ਨਾ ਰਹੇ।
ਹੁਣ ਤੁਹਾਨੂੰ E T P B ਬਾਰੇ ਦੱਸਦੇ ਹਾਂ, ਜਿਸ ਨੂੰ ਪਵਿੱਤਰ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੌਂਪਿਆ ਗਿਆ ਹੈ, ਤਾਂ ਕਿ ਤੁਸੀਂ ਵੀ ਸਮਝ ਸਕੋ ਕਿ ਆਖਿਰ ਕਿਵੇਂ ਇਸ ਦਾ ਇਤਿਹਾਸ ਵਿਵਾਦਾਂ ਵਾਲਾ ਹੈ। ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ ਪਾਕਿਸਤਾਨ 'ਚ ਕਈ ਮੰਦਿਰਾਂ ਤੇ ਗੁਰਦੁਆਰਿਆਂ ਦੀ ਦੇਖਭਾਲ ਵਾਲਾ ਕੋਈ ਨਹੀਂ ਸੀ। ਭਾਰਤ ਤੇ ਪਾਕਿਸਤਾਨ ਨੇ ਸਾਲ ਉੱਨੀ ਸੌ ਪੰਜਾਹ 'ਚ ਨਹਿਰੂ ਲਿਆਕਤ ਸਮਝੌਤਾ ਕੀਤਾ। ਦੋਵਾਂ ਦੇਸ਼ਾਂ ਨੇ ਘੱਟ ਗਿਣਤੀਆਂ ਦੇ ਅਧਿਕਾਰਾਂ ਨੂੰ ਸੁਰੱਖਿਅਤ ਰੱਖਣ ਦਾ ਵਾਅਦਾ ਕੀਤਾ ਸੀ। ਸਮਝੌਤੇ ਦੇ ਤਹਿਤ ਦੋਵਾਂ ਦੇਸ਼ਾਂ ਨੇ ਘੱਟ ਗਿਣਤੀਆਂ ਲਈ ਬੋਰਡ ਗਠਿਤ ਕੀਤੇ। ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਸਾਲ ਉੱਨੀ ਸੌ ਸੱਠ 'ਚ ਹੋਂਦ 'ਚ ਆਇਆ। ਨਹਿਰੂ ਲਿਆਕਤ ਸਮਝੌਤੇ ਦੌਰਾਨ ਭਾਰਤ 'ਚ ਬਣੇ ਬੋਰਡ ਦੇ ਲਈ ਮੁਸਲਿਮ ਮੁਖੀ ਤੇ ਪਾਕਿਸਤਾਨ 'ਚ ਬਣੇ ਬੋਰਡ ਲਈ ਹਿੰਦੂ ਮੁਖੀ ਤੇ ਸਹਿਮਤੀ ਜਤਾਈ ਗਈ ਸੀ।
ਹਾਲਾਂਕਿ ਪਾਕਿਸਤਾਨ ਨੇ ਕਦੀ ਵੀ ਹਿੰਦੂ ਨਾਗਰਿਕ ਨੂੰ ਬੋਰਡ ਦਾ ਮੁਖੀ ਨਹੀਂ ਬਣਾਇਆ। ਜਦੋਂ E T P B ਬਣਿਆ ਤਾਂ ਗਿਆਰਾਂ ਸੌ ਤੀਹ ਮੰਦਿਰ ਤੇ ਪੰਜ ਸੌ ਸਤਾਰਾਂ ਐਸੇ ਗੁਰਦੁਆਰੇ ਸਨ ਜੋ ਬੋਰਡ ਦੀ ਕਸਟਡੀ 'ਚ ਦਿੱਤੇ ਗਏ। ਅੱਜ ਤੱਕ ਗਿਆਰਾਂ ਸੌ ਤੀਹ ਮੰਦਿਰਾਂ 'ਚੋਂ ਤਕਰੀਬਨ ਤੀਹ ਮੰਦਿਰ ਹੀ ਖੋਲ੍ਹੇ ਗਏ ਨੇ, ਬਾਕੀ ਗਿਆਰਾਂ ਸੌ ਅਜੇ ਵੀ ਬੰਦ ਨੇ। ਪੰਜ ਸੌ ਸਤਾਰਾਂ ਗੁਰਦੁਆਰਿਆਂ 'ਚੋਂ ਸਿਰਫ ਸਤਾਰਾਂ ਗੁਰਦੁਆਰੇ ਚੱਲ ਰਹੇ ਨੇ, ਤਕਰੀਬਨ ਪੰਜ ਸੌ ਅਜੇ ਵੀ ਬੰਦ ਨੇ। ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਨੇ ਪਵਿੱਤਰ ਹਿੰਦੂ ਮੰਦਿਰ ਕਿਰਾਏ ਤੇ ਜ਼ਮੀਨ ਹੜੱਪਣ ਵਾਲਿਆਂ ਨੂੰ ਦਿੱਤੇ। ਬੋਰਡ ਨੇ ਇਤਿਹਾਸਿਕ ਕਾਲੀ ਬਾੜੀ ਹਿੰਦੂ ਮੰਦਿਰ ਨੂੰ ਡੇਰਾ ਇਸਮਾਇਲ ਖਾਨ ਨੂੰ ਕਿਰਾਏ ਤੇ ਦੇ ਦਿੱਤਾ ਸੀ। ਇਸ ਇਤਿਹਾਸਿਕ ਮੰਦਿਰ ਨੂੰ ਤਾਜ ਮਹਿਲ ਹੋਟਲ 'ਚ ਤਬਦੀਲ ਕੀਤਾ ਗਿਆ ਸੀ। ਬੋਰਡ ਦੀ ਮਦਦ ਨਾਲ ਫਰੰਟੀਅਰ ਕਾਂਸਟੇਬਲਰੀ ਦੇ ਅਧਿਕਾਰੀਆਂ ਨੇ ਡੇਰਾ ਇਸਮਾਇਲ ਖਾਨ 'ਚ ਸ਼ਮਸ਼ਾਨ ਘਾਟ ਤੇ ਕਬਜ਼ਾ ਕੀਤਾ। ਸ਼ਮਸ਼ਾਨ ਘਾਟ ਨਾ ਹੋਣ ਕਾਰਨ ਹਿੰਦੂ ਭਾਈਚਾਰਾ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਹੁਣ ਉੱਥੇ ਨਹੀਂ ਕਰ ਪਾਉਂਦਾ। ਫਿਲਹਾਲ ਕਰੋਨਾ ਮਹਾਮਾਰੀ ਦੇ ਚੱਲਦਿਆਂ ਕਰਤਾਰਪੁਰ ਸਾਹਿਬ ਕੋਰੀਡੋਰ ਬੰਦ ਹੈ। ਭਾਰਤ ਨੇ ਕਿਹਾ ਹੈ ਕਿ ਇਸ ਨੂੰ ਖੋਲ੍ਹਣ ਦਾ ਫੈਸਲਾ ਪਾਬੰਦੀਆਂ 'ਚ ਢਿੱਲ ਹੋਣ ਤੋਂ ਬਾਅਦ ਸਹੀ ਸਮੇਂ ਤੇ ਲਿਆ ਜਾਏਗਾ। ਤੀਹ ਨਵੰਬਰ ਨੂੰ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਇਕਵੰਜਵਾਂ ਪ੍ਰਕਾਸ਼ ਪੁਰਬ ਹੈ, ਜਿਸ ਲਈ ਪਾਕਿਸਤਾਨ ਨੇ ਸਿੱਖ ਸ਼ਰਧਾਲੂਆਂ ਨੂੰ ਸੱਦਾ ਵੀ ਭੇਜਿਆ ਹੈ। ਤੇ ਉਧਰ ਭਾਰਤ ਦੇ ਸਾਹਮਣੇ ਵੀ ਪਾਕਿਸਤਾਨ ਨੇ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਖੋਲ੍ਹਣ ਦਾ ਮਤਾ ਰੱਖਿਆ ਹੈ। ਪਰ ਪਾਕਿਸਤਾਨ ਦੇ ਹੁਣ ਇਸ ਤਾਜ਼ਾ ਘਿਨਾਉਣੇ ਕਦਮ ਨੇ ਭਾਰਤ ਦੇ ਮਨ 'ਚ ਖਟਾਸ ਪੈਦਾ ਕਰ ਦਿੱਤੀ ਹੈ।